ਉਹਦਾ ਨਾ ਪੁੱਤ ਪਹਿਲੋਂ ਵੀ ਦੇਣ ਵਾਲਾ ਸੀ ਤਿੰਨ ਸੌ ਰੁਪਈਆ।
ਅੱਛਾ।
ਤੇ ਉਹ ਮੰਗਣ ਡਿਆ ਸੀ। ਮੈਂ ਕਿਹਾ ਕੋਈ ਨਹੀਂ, ਆਸਤਾ ਆਸਤੇ ਤੇਰੇ ਲਾ ਦਾਂਗੇ।
ਡੈਡੀ ਜੀ, ਤਿੰਨ ਸੌ ਰੁਪਈਆ ਕਿੱਥੋਂ ਆਉਣਾ ਵਾ ਸਾਡੇ ਕੋਲੋਂ?
ਜਿਹੜੇ ਕੰਮਾਂ 'ਚ ਮੈਂ ਪਿਆ ਨਾ, ਜੇ ਇਹ ਕੰਮਾਂ 'ਚ ਤੁਰ ਪਿਆ ਨਾ, ਇਹ ਕਿਸੇ ਜੋਗਾ ਵੀ ਨਹੀਂ ਰਹਿਣਾ। ਮੈਂ ਤੇਰੇ ਨਾਲ ਆਇਆ ਸੀ, ਮੈਂ ਕਿਹਾ ਮੈਨੂੰ ਵੀ ਕੰਮ ਹੀ ਯਾਰ ਸ਼ਹਿਰ, ਮੈਂ ਵੀ ਚੱਲ ਜਾਣਾ ਨਾਲ ਤੇਰੇ।
ਉਹ ਹੁਣ ਤੇ ਮੈਂ ਯਾਰ ਹੁਣੇ ਆਇਆ, ਸਵੇਰੇ ਚੱਲ ਜਾਂਗੇ।
ਤੇ ਹੁਣ ਤੇ ਚੱਲ ਛੱਡ, ਘਰ ਟਾਈਮ ਪਾਸ ਨਹੀਂ ਹੋਣਾ ਯਾਰ, ਚੱਲ ਮੋਟਰ ਤੇ ਚੱਲੀਏ।
ਆਹੋ। ਉਹ ਯਾਰ ਧੁੱਪ ਬੜੀ ਐ, ਹਲੇ ਕੀ ਕਰਾਂਗੇ ਉੱਥੇ?
ਉਹ ਧੁੱਪ ਧੱਪ ਨੂੰ ਛੱਡ, ਚੱਲ ਚੱਲੀਏ।
ਇੱਦਾਂ ਕਰਦੀ ਆ, ਡੈਡੀ ਜੀ ਤਾਂ ਕੰਮ ਤੇ ਚਲੇ ਗਏ ਆ, ਤੇ ਮੈਂ ਨਾ ਸਾਫ਼ ਸਫਾਈ ਦਾ ਕੰਮ ਕਰਕੇ ਨਾ ਤੇ ਫਿਰ ਹੋਰ ਵੀ ਕੋਈ ਕੰਮ ਵੇਖ ਲਾਂ। ਕੱਪੜੇ ਬੜੇ ਧੋਣ ਵਾਲੇ ਪਏ ਆ, ਇੱਕ ਤੇ ਸਾਬਣ ਹੈ ਨਹੀਂ ਆ ਘਰ, ਸੌਦਾ ਵੀ ਸਾਰਾ ਮੁੱਕਿਆ ਪਿਆ ਵਾ। ਤੇ ਡੈਡੀ ਜੀ ਨੂੰ ਕਹਿਣ ਨੂੰ ਦਿਲ ਨਹੀਂ ਕਰਦਾ ਵੀ ਰੋਜ਼ ਵਿਚਾਰੇ ਕੀ ਕਰਨ, ਜਾਂਦੇ ਵੀ ਆ ਕੰਮ ਤੇ, ਪਰ ਕੋਈ ਹਾਲ ਨਹੀਂ ਆ। ਇੱਕ ਵਿਚਾਰਿਆਂ ਦਾ ਸਰੀਰ ਨਹੀਂ ਠੀਕ ਰਹਿੰਦਾ, ਕਿਸੇ ਦਿਨ ਕੰਮ ਮਿਲ ਜਾਂਦਾ ਵਾ, ਕਿਸੇ ਦਿਨ ਨਹੀਂ ਮਿਲਦਾ। ਸੱਚੀ ਇੰਨੀ ਟੈਨਸ਼ਨ ਲੱਗੀ ਰਹਿੰਦੀ ਆ ਨਾ, ਕੀ ਆ ਰੱਬਾ ਸਾਡੀ ਜ਼ਿੰਦਗੀ, ਗਰੀਬਾਂ ਦਾ ਵੀ ਕੋਈ ਹਾਲ ਨਹੀਂ ਹੈ ਕਿਤੇ। ਚੱਲ ਹੁਣ ਹੋਰ ਕੋਈ ਕੰਮ ਵੇਖ ਲੈਂਦੀ ਉਹਨਾਂ ਤੱਕ।
ਘਰੋਂ ਵੀ ਮੈਂ ਨਿਕਲ ਆਇਆ ਵਾਂ ਤੇ ਭੁੱਖ ਦੇ ਮਾਰੇ ਨਾ ਚੱਕਰ ਆਉਣ ਡੇ ਆ, ਖਾਧਾ ਵੀ ਕੁਛ ਨਹੀਂ ਆ ਤੇ ਦਿਹਾੜੀ ਕਿੱਥੋਂ ਲਾਉਣੀ ਆ? ਇੱਦਾਂ ਕਰਦਾ, ਘਰ ਹੀ ਜਾਂਦਾ ਵਾਂ, ਕੁੜੀ ਨੂੰ ਦੱਸਣਾ ਵੀ ਮੈਨੂੰ ਇੱਦਾਂ ਚੱਕਰ ਜਿਹੇ ਆ ਗਏ ਆ, ਦਵਾਈ ਵੀ ਅਜੇ ਖਾਣ ਵਾਲੀ ਆ। ਉਹ ਹਾਲ ਨਹੀਂ ਆ ਗਰੀਬੀ ਦੇ ਨਾਲ।
ਰੁਪਿੰਦਰ, ਰੁਪਿੰਦਰ।
ਡੈਡੀ ਜੀ, ਡੈਡੀ ਜੀ, ਕੀ ਗੱਲ ਹੋਈ? ਤੁਸੀਂ ਤਾਂ ਕੰਮ ਤੇ ਗਏ ਸੀ।
ਉਹ ਪੁੱਤ, ਮੈਂ ਕੰਮ ਤੇ ਤੇ ਗਿਆ ਹਾਂ, ਮੈਨੂੰ ਚੱਕਰ ਆ ਗਿਆ ਵਾ ਤੇ ਮੈਂ ਹੁਣ ਵਾਪਸ ਆ ਗਿਆ ਵਾਂ।
ਚੱਕਰ ਆ ਗਿਆ ਵਾ?
ਚੱਕਰ ਆ ਗਿਆ ਇੱਥੇ ਸੜਕ 'ਚ ਹੀ।
ਠੀਕ ਤੇ ਹੈਗੇ ਆ ਨਾ ਉਦਾਂ ਤੁਸੀਂ?
ਠੀਕ ਵਾ।
ਮੈਂ ਪਾਣੀ ਲਿਆਉਂਦੀ, ਖਲੋ ਜਾਓ। ਆ ਲਓ ਪਾਣੀ ਪੀਓ ਤੁਸੀਂ।
ਮੈਂ ਤਾਂ ਪੁੱਤਾ ਜੇ ਘਰੋਂ ਨਿਕਲਿਆ ਹੀ ਆ ਤੇ ਥੋੜਾ ਜਿਹਾ ਮੈਂ ਗਾਂਹ ਗਿਆ ਤੇ ਮੈਨੂੰ ਚੱਕਰ ਆ ਗਿਆ, ਮੈਂ ਤਾਂ ਉੱਥੇ ਖਲੋ ਗਿਆ ਤੇ ਮੈਂ ਸੋਚਿਆ ਵੀ ਦਿਹਾੜੀ ਕਿੱਦਾਂ ਲਾਉਣੀ ਆ।
ਆਹੋ। ਤੇ ਤੁਸੀਂ ਦਵਾਈ ਖਾਧੀ ਸੀ ਸਵੇਰੇ?
ਦਵਾਈ ਮੈਂ ਪੁੱਤ ਖਾਣੀ ਆ ਅਜੇ, ਦਵਾਈ ਰਹਿ ਗਈ ਘਰੇ ਹੀ।
ਹਾਂ ਡੈਡੀ ਜੀ, ਚੇਤਾ ਨਾ ਨਾ ਭੁਲਾਇਆ ਕਰੋ, ਤੁਹਾਨੂੰ ਪਤਾ ਸਹੀ ਆ ਵੀ ਦਵਾਈ ਤੇ ਖਾ ਕੇ ਜਾਂਦੇ ਹੁੰਦੇ ਆ ਤੁਸੀਂ ਰੋਜ਼।
ਉਹ ਪੁੱਤ, ਟੈਨਸ਼ਨਾਂ ਤੇ ਹੋਰ ਨਹੀਂ ਛੱਡਦੀਆਂ।
ਚੱਲ ਕੋਈ ਨੀ ਡੈਡੀ ਜੀ, ਮੈਂ ਦਵਾਈ ਲਿਆਉਣੀ ਆ ਡੈਡੀ, ਤੇ ਦਵਾਈ ਖਾਓ ਟਾਈਮ ਦੇ ਨਾਲ। ਹੁਣ ਕੰਮ ਤੇ ਫਿਰ?
ਚੱਲ ਕੰਮ ਤੋਂ ਹੁਣ ਪੁੱਤ ਛੁੱਟੀ ਕਰਨੀ ਪੈਣੀ ਹੈ, ਫਿਰ ਮੈਂ ਹੁਣ ਕੀ ਕਰਾਂ?
ਚਲੋ ਕੋਈ ਗੱਲ ਨਹੀਂ, ਤੁਸੀਂ ਲੰਮੇ ਪਾਓ, ਆਰਾਮ ਕਰ ਲਓ ਘੜੀ, ਕੋਈ ਨਹੀਂ ਪੈ ਜਾਂਦਾ ਵਾ ਫਰਕ ਆਪੇ।
ਪੁੱਤ ਏਦਾਂ ਕਰ, ਦਵਾਈ ਮੈਂ ਬਾਅਦ ਚ ਖਾਣਾ, ਮੈਨੂੰ ਫੁਲਕੇ ਤੇ ਦੋ ਦੇ ਲਾ ਕੇ। ਮੇਰੇ ਤਾਂ ਭੁੱਖ ਨਾਲ ਹੀ ਮੈਨੂੰ ਚੱਕਰ ਆ ਗਏ ਆ ਜਾਂਦੇ।
ਕੋਈ ਨੀ ਡੈਡੀ ਜੀ, ਮੈਂ ਲਿਆਉਣੀ ਆ। ਉਹ ਤਾਂ ਹੀ ਆਏ ਹੋਏ। ਕੋਈ ਨੀ, ਤੁਸੀਂ ਲੰਮੇ ਪਾਓ ਤੇ ਮੈਂ ਪਕਾਉਣੀ ਆ ਰੋਟੀ।
ਚੱਲ ਠੀਕ ਆ।
ਸੱਚੀ ਮੈਨੂੰ ਤਾਂ ਟੈਨਸ਼ਨ ਹੀ ਲੱਗ ਜਾਂਦੀ ਆ ਜਦੋਂ ਡੈਡੀ ਠੀਕ ਨਹੀਂ ਨਾ ਹੁੰਦੇ। ਹੁਣ ਵੀ ਪਤਾ ਨਹੀਂ ਰਾਹ ਦੇ ਵਿੱਚ ਇਹਨਾਂ ਨੂੰ ਕੀ ਹੋਇਆ ਵਾ ਤੇ ਕੀ ਨਹੀਂ ਹੋਇਆ, ਤਾਂ ਹੀ ਮੁੜ ਕੇ ਆ ਗਏ ਆ। ਚਲੇ ਆ ਵੀ ਪਹਿਲਾਂ ਰੋਟੀ ਪਕਾ ਕੇ ਦਿੰਦੀ ਆ। ਆਟਾ ਤੇ ਡਰਮੀ ਵਿੱਚ ਹੈ ਹੀ ਨਹੀਂ ਆ, ਪਤਾ ਨਹੀਂ ਹੁਣ ਰਾਤ ਦੀ ਵੀ ਰੋਟੀ ਪਈ ਆ ਕੋਈ ਕਿ ਨਹੀਂ ਪਈ। ਰਾਤ ਦਾ ਫੁਲਕਾ ਵੀ ਕੋਈ ਨਹੀਂ ਹੈਗਾ, ਨਹੀਂ ਤਾਂ ਰਾਤ ਦਾ ਹੀ ਗਰਮ ਕਰਕੇ ਦੇ ਦੇਣਾ ਸੀ। ਹੁਣ ਮੈਂ ਕਿੱਦਾਂ ਡੈਡੀ ਜੀ ਨੂੰ ਜਾ ਕੇ ਆਖਾਂ ਆਟਾ ਤੇ ਮਾਸਾ ਵੀ ਨਹੀਂ ਹੈਗਾ ਘਰ? ਪੁੱਛਦੀ ਆ ਜਾ ਕੇ ਭਲਾ ਡੈਡੀ ਨੂੰ। ਡੈਡੀ ਜੀ, ਆਟਾ ਤੇ ਹੈ ਨਹੀਂ ਆ ਡਰਮੀ ਵਿੱਚ, ਜਿਹੜਾ ਮਾਸਾ ਵੀ ਉਹ ਰਾਤੀ ਪਕਾ ਲਿਆ ਸੀ।
ਪੁੱਤ ਇਹ ਤਾਂ ਥੋੜੇ ਦਿਨ ਹੋਏ ਇਹਦੇ ਲਿਆਂਦਾ ਸੀ।
ਡੈਡੀ ਜੀ, ਮੁੱਕ ਗਿਆ ਕਿੰਨਾ ਕੁ ਵਾ, ਦੋ ਦੋ ਕਿਲੋ ਆਟੇ ਨਾਲ ਕੀ ਬਣਦਾ ਵਾ? ਹਫ਼ਤਾ ਵੀ ਨਹੀਂ ਲੰਘਦਾ ਹੈਗਾ।
ਚੱਲ ਕੋਈ ਨਹੀਂ ਪੁੱਤ, ਮੈਂ ਲਿਆ ਦਿੰਦਾ ਵਾ।
ਤੁਸੀਂ ਏਦਾਂ ਕਰੋ, ਤੁਸੀਂ ਨਹੀਂ ਤੇ ਰੈਸਟ ਕਰੋ ਤੇ ਮੈਂ ਨਹੀਂ ਤੇ ਜਾ ਕੇ ਤੇ ਫੜ ਲਿਆਉਣੀ ਦੁਕਾਨ ਤੋਂ, ਹਾਂ ਲਾਗੇ ਤੇ ਦੁਕਾਨ ਹੈਗੀ ਆ।
ਚੱਲ ਪੁੱਤ, ਤੂੰ ਉੱਥੇ ਕਿੱਥੇ ਜਾਂਦੀ ਰਹੇਂਗੀ, ਤੇ ਮੈਂ ਜਾ ਕੇ ਤੇ ਲੈ ਆਉਂਦਾ ਵਾ।
ਤੁਸੀਂ ਠੀਕ ਵਾ ਨਾ ਹੁਣ? ਉਹਦਾ ਫਰਕ ਵਾ ਨਾ?
ਮੈਂ ਮੈਨੂੰ ਠੀਕ ਆ, ਕੋਈ ਗੱਲ ਨਹੀਂ ਆ, ਰੋਟੀ ਖਾ ਕੇ ਖਾਣਾ ਦਵਾਈ ਤੇ ਫਿਰ ਆਉਣਾ।
ਡੈਡੀ ਜੀ, ਮੈਨੂੰ ਇਹ ਆ ਵੀ ਤੁਸੀਂ ਇੱਥੇ ਕਿਤੇ ਡਿੱਗ ਕੇ ਕਿਤੇ ਸੱਟ ਸੁੱਟ ਨਾ ਲਵਾ ਲਿਓ, ਤੇ ਕਿੱਦਾਂ ਜਾਓਗੇ ਤੁਸੀਂ?
ਪੁੱਤ ਤੂੰ ਚੰਗੀ ਲੱਗਦੀ ਆ ਆਟਾ ਲੈਣ ਜਾਂਦੀ। ਚੱਲ ਕੋਈ ਗੱਲ ਨਹੀਂ, ਮੈਂ ਲਿਆਉਣਾ ਵਾ, ਮੈਂ ਤੁਰ ਕੇ ਚੱਲ ਜਾਂਦਾ ਵਾ ਆਸਤੇ ਆਸਤੇ।
ਚਲੋ ਡੈਡੀ ਜੀ, ਕੀ ਕਰਨਾ ਫਿਰ, ਘਰ ਦੇ ਹਾਲਾਤ ਹੀ ਹੁਣ ਸਭ ਕੁਝ ਕਰਾਉਂਦੇ ਆ, ਕੀ ਕਰਨਾ ਵਾ।
ਚੱਲ ਕੋਈ ਨਹੀਂ ਪੁੱਤ, ਮੈਂ ਜਾ ਕੇ ਤੇ ਲਿਆਉਣਾ ਵਾ। ਆਹ ਲੈ ਗਲਾਸ ਉੱਥੇ ਰੱਖ।
ਪੈਸੇ ਹੈਗੇ ਤੁਹਾਡੇ ਕੋਲ? ਦਵਾਂ ਫਿਰ?
ਪੈਸਾ ਪੁੱਤ ਮੇਰੇ ਕੋਲ ਹੈ ਨਹੀਂ, ਮੈਂ ਤਾਂ ਜਿਹੜਾ ਉੱਥੋਂ ਦਿਹਾੜੀ ਲਾਉਣੀ ਉਹ ਲਿਆਉਣੇ ਸੀ।
ਅੱਛਾ,
ਵੇਖਾਂ ਜੇ ਕਿਤੇ ਹੈਗਾ ਕਿਤੇ ਪਿਆ ਪੂਆ।
ਹੋਣੇ ਆ ਵੀਹ ਕੁ ਰੁਪਈਏ, ਮੈਂ ਦਿੰਨੀ ਆ ਤੁਹਾਨੂੰ। ਇੱਥੇ ਰੱਖੇ ਤੇ ਹੈਗੇ ਸੀ ਮੈਂ, ਪਤਾ ਨਹੀਂ ਹੁਣ ਦਸ ਵੀਹ ਰੁਪਈਏ ਹੈਗੇ ਕਿ ਨਹੀਂ। ਹੈਗੇ ਆ ਪੰਜਾਹ ਰੁਪਈਏ। ਚੱਲ ਇਹ ਆ ਵੀ ਰਾਤ ਸਵੇਰ ਦਾ ਆਟਾ ਆ ਜਾਣਾ ਵਾ, ਬਾਅਦ ਚ ਫਿਰ ਵੇਖੀ ਜਾਊਗੀ। ਡੈਡੀ ਜੀ, ਆ ਲਓ, ਆ ਪੰਜਾਹ ਰੁਪਈਏ ਹੈਗੇ ਆ, ਇਹਦਾ ਲੈ ਆਓ ਆਟਾ ਜਾ ਕੇ।
ਚੱਲ ਮੈਂ ਕੋਈ ਨਹੀਂ ਲਿਆਉਣਾ ਪੁੱਤ, ਕੋਈ ਨਹੀਂ, ਬਸ ਚੱਲ ਜਾਣਾ ਆਸਤੇ ਆਸਤੇ।
ਤੇ ਆ ਵੀ ਧਿਆਨ ਨਾਲ ਜਾਇਓ ਜਰਾ ਕੁ। ਕੋ ਹਾਲ ਨਹੀਂ ਆ ਕਿਤੇ, ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਹੋ ਗਏ ਆ। ਪਹਿਲਾਂ ਕਿੰਨਾ ਵਧੀਆ ਮਾਹੌਲ ਹੁੰਦਾ ਸੀ, ਮੰਮੀ ਵੀ ਘਰ ਹੁੰਦੇ ਸੀ, ਕਿੰਨੀ ਰੌਣਕ ਹੁੰਦੀ ਸੀ। ਹੁਣ ਸਿਰਫ ਡੈਡੀ ਆ, ਉਹ ਵਿਚਾਰੇ ਉੱਦਾਂ ਟੈਨਸ਼ਨ 'ਚ ਰਹਿੰਦੇ ਆ ਤੇ ਮੈਂ ਉਹਨਾਂ ਵੱਲ ਵੇਖ ਵੇਖ ਕੇ ਇੱਦਾਂ ਹੋਈ ਜਾਂਦੀ ਆ। ਮੈਨੂੰ ਲੱਗਦਾ ਵਾ ਵੀ ਸਾਡੇ ਹਾਲਾਤ ਨਹੀਂ ਸੁਧਰਨੇ ਹੈਗੇ। ਪਤਾ ਨਹੀਂ ਕਿੱਦਾਂ ਦੀ ਕਿਸਮਤ ਰੱਬ ਨੇ ਲਿਖਤੀ ਆ, ਕੀ ਬਣਨ ਦਿਆ ਵਾ ਸਾਡੇ ਨਾਲ। ਜਿਹੜੇ ਘਰ ਦੇ ਵਿੱਚ ਦੋ ਟਾਈਮ ਦੀ ਰੋਟੀ ਨਹੀਂ ਪੱਕਣ ਦੀ, ਸਾਡਾ ਕੀ ਬਣੂਗਾ? ਸੱਚੀ ਬੜੀ ਫਿਕਰ ਲੱਗੀ ਰਹਿੰਦੀ ਆ। ਇੱਕ ਡੈਡੀ ਜੀ ਦਵਾਈ ਆ, ਉਹ ਵੀ ਟਾਈਮ ਨਾਲ ਲਿਆਉਣੀ ਪੈਂਦੀ ਆ। ਜੇ ਇੱਕ ਦਿਨ ਨਾ ਨਾ ਖਾਣ ਤੇ ਪਤਾ ਲੱਗ ਜਾਂਦਾ ਵੀ ਇਹਨਾਂ ਦਵਾਈ ਨਹੀਂ ਖਾਧੀ। ਚਲੋ ਹੁਣ ਲਿਆਉਂਦੇ ਆ ਨਾ ਆਟਾ ਤੇ ਫਿਰ ਰੋਟੀ ਪਕਾ ਕੇ ਦੇਵਾਂ ਉਹਨਾਂ ਨੂੰ। ਮੇਰੀ ਤੇ ਚੱਲ ਕੋਈ ਗੱਲ ਨਹੀਂ, ਏਦਾਂ ਟਾਈਮ ਲੰਘ ਜਾਂਦਾ ਵਾ।
ਟਿੱਕੇ ਭਾ, ਮੈਨੂੰ ਨਾ ਆਟਾ ਚਾਹੀਦਾ ਸੀ ਯਾਰ।
ਹਾਂਜੀ, ਪਹਿਲੇ ਤੁਸੀਂ ਪੈਸੇ ਦਿੱਤੇ ਨਹੀਂ ਹਲੇ, ਪਹਿਲੇ ਦੋ ਨਾ, ਫਿਰ ਅੱਗੇ ਲੈ ਜਿਓ। ਪਾ ਦੇਣਾ ਵਾਟਾ, ਕੋਈ ਨਾ, ਲੈ ਜਾਓ ਭਾਵੇਂ।
ਨਹੀਂ ਯਾਰ, ਕਹਿੰਦਾ ਮੈਂ ਨਗਦੀ ਭਾ ਟਿੱਕੇ ਖਾਣਾ ਵਾ, ਜਿਹੜਾ ਤੇਰਾ ਪਹਿਲਾ ਹਜ਼ਾਰ ਵਾ ਨਾ, ਉਹ ਆਸਤੇ ਆਸਤੇ ਮੈਂ ਲਾ ਦੂੰਗਾ। ਅੱਜ ਵੀ ਯਾਰ ਮੈਂ ਦਿਹਾੜੀ ਜਾਣ ਡਿਆ ਸੀ ਤੇ ਉੱਥੇ ਮੈਨੂੰ ਚੱਕਰ ਜਿਹਾ ਆ ਗਿਆ, ਤੇ ਉਹ ਕੁੜੀ ਨੂੰ ਕਹਿਣ ਡਈ ਪਾਪਾ ਆਟਾ ਹੈ ਨਹੀਂ ਘਰ, ਤੇ ਮੈਂ ਕਿਹਾ ਚੱਲ ਭਾ ਟਿੱਕੇ ਕੋਲ ਲੈ ਆਉਣਾ ਵਾ। ਤੇ ਏਦਾਂ ਕਰੀ ਵੀ ਮੈਨੂੰ ਨਾ ਪੰਜਾਹਾਂ ਕੁ ਰੁਪਈਆਂ ਦਾ ਆਟਾ ਦੇ ਦੇ ਯਾਰ।
ਲਓ ਸਾਹਿਬ ਜੀ, ਲੈ ਜਾਓ, ਹੁਣ ਅੱਗੇ ਦੇ ਜਾਇਓ ਹੈ ਸਾਹਿਬ ਜੀ।
ਨਹੀਂ, ਆਹ ਤੇ ਪੈਸੇ ਤੈਨੂੰ ਟਿੱਕਿਆ ਨਗਦ ਲੈ ਲਾ, ਆਹ ਲੈ ਪੰਜਾਹ ਰੁਪਈਏ, ਬਾਕੀ ਹਿਸਾਬ ਕਿਤਾਬ ਬਾਅਦ ਚ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਚੰਗਾ।
ਠੀਕ ਹੈ ਸਾਹਿਬ ਉੱਧਰ।
ਹਾਂ, ਤੈਨੂੰ ਪਤਾ ਮੈਂ ਦਵਾਈ ਦਵਾਈ ਖਾਣਾ ਵਾ, ਫਿਰ ਪੈਸੇ ਲੱਗ ਜਾਂਦੇ ਉੱਥੇ।
ਹਾਂਜੀ।
ਚਲ ਯਾਰ ਬੰਦਾ ਗਰੀਬ ਆ, ਕੋਈ ਗੱਲ ਨਹੀਂ, ਆਪੇ ਦੇ ਜੂਗਾ। ਚਲੋ ਯਾਰ ਮਾਤੜ ਬੰਦਾ ਆਪੇ ਕਦੇ ਨਾ ਕਦੀ ਦੇ ਹੀ ਜਾਊਗਾ। ਨਹੀਂ ਹੈ ਤਾਂ ਕੋਈ ਗੱਲ ਨੀ, ਆਪੇ ਆ ਜਾਏਗਾ। ਚਲੋ ਸਾਡਾ ਕਿਹੜਾ ਮੰਗਣ ਜੀ ਕਰਦਾ ਵਾ, ਆਪੇ ਹੁਣ ਦੇ ਜੂਗਾ ਜਵਾਰਾ। ਜਿਹੜੇ ਹੁਣ ਲੈਣੇ ਆ ਦਿੱਤੇ ਜਾਣਗੇ, ਕੱਲ੍ਹ ਨਹੀਂ ਪਰਸੋਂ ਮਹੀਨੇ ਨੂੰ ਦੇ ਜਾਏਗਾ, ਕੋਈ ਗੱਲ ਨਹੀਂ। ਚਲੋ ਇੱਕ ਆਪਾਂ ਸਮਾਨ ਲਿਆਉਣਾ ਹੁੰਦਾ ਵਾ, ਕਰਿਆਨਾ ਵੀ ਲਿਆਉਣਾ ਹੁੰਦਾ, ਇਹੋ ਹਿਸਾਬ ਵੇਚਣਾ, ਇਹੋ ਲਿਆਉਣਾ ਵਾ, ਕੀ ਕਰੀਏ ਬੰਦਾ।
ਡੈਡੀ ਕਦੋਂ ਦੇ ਗਏ ਆ?
ਰੁਪਿੰਦਰ, ਆ ਲੈ ਆਟਾ ਪੁੱਤ।
ਆ ਗਏ ਜੀ ਡੈਡੀ? ਆ ਗਈ ਜੀ ਮੈਂ ਹੱਥੋਂ।
ਪੁੱਤ ਲਿਆਉਣਾ ਲਿਆਉਣਾ ਕੀ ਆ, ਸੱਠ ਰੁਪਈਏ ਕਿਲੋ ਤੇ ਆਟਾ ਹੋ ਗਿਆ ਵਾ, ਤੇ ਤੂੰ ਤੇ ਮੈਨੂੰ ਦਿੱਤੇ ਸਾਰੇ ਪੰਜਾਹ ਰੁਪਈਏ।
ਹਾਂਜੀ। ਹਾਂ। ਤੇ ਨਹੀਂ ਹੁਣ ਕਿੰਨਾ ਕੁ ਆਇਆ ਵਾ? ਆ ਗਿਆ ਹੋਣਾ ਕਿਲੋ ਕੁ ਕਿ ਨਹੀਂ?
ਨਹੀਂ, ਕਿਲੋ ਤੋਂ ਥੋੜਾ ਜਿਹਾ ਘੱਟ ਦਿੱਤਾ ਵਾ। ਉਹ ਕਹਿੰਦਾ ਤੁਹਾਡੇ ਪਹਿਲੇ ਵੀ ਪੈਸੇ ਰਹਿੰਦੇ ਆ।
ਵੇਲਾ ਕਿੱਡੀ
ਮੈਂ ਕਿਹਾ ਆਹ ਤੇ ਨਗਦ ਦੇ ਦੇ ਤੇ ਬਾਕੀ ਤੇਰੇ ਆਸਤੇ ਆਸਤੇ ਲਾ ਦਿੰਨੇ ਆ।
ਕਿੰਨੇ ਕੁ ਦੇਣਾ?
ਉਹਦਾ ਨਾ ਪੁੱਤ ਪਹਿਲੋਂ ਵੀ ਦੇਣ ਵਾਲਾ ਸੀ ਤਿੰਨ ਸੌ ਰੁਪਈਆ, ਤੇ ਉਹ ਮੰਗਣ ਡਿਆ ਸੀ।
ਅੱਛਾ।
ਮੈਂ ਕਿਹਾ ਕੋਈ ਨਹੀਂ, ਆਸਤੇ ਆਸਤੇ ਤੇਰੇ ਲਾ ਦਾਂਗੇ।
ਡੈਡੀ ਜੀ, ਤਿੰਨ ਸੌ ਰੁਪਈਆ ਕਿੱਥੋਂ ਆਉਣਾ ਵਾ ਸਾਡੇ ਕੋਲੋਂ? ਪੰਜਾਹ ਰੁਪਈਏ ਪਤਾ ਨਹੀਂ ਕਿੱਦਾਂ ਨਿਕਲੇ ਆ ਤੇ ਕਿੱਦਾਂ ਦਵਾਂਗੇ ਉਹ।
ਚੱਲ ਕੋਈ ਨਹੀਂ ਪੁੱਤ, ਮੈਂ ਹੁਣ ਕੰਮ ਕੁੰਮ ਤੇ ਜਾਊਂਗਾ, ਫਿਰ ਲੈ ਆਵਾਂਗੇ, ਕੋਈ ਲਾ ਦਾਂਗੇ ਉਹਨਾਂ ਦੇ।
ਸੱਚੀ ਡੈਡੀ, ਟੈਨਸ਼ਨ 'ਚ ਸਾਰਾ ਦਿਨ ਲੰਘ ਜਾਂਦਾ ਵਾ।
ਆਹੋ, ਇਹ ਤਾਂ ਪੁੱਤ ਤੇਰੀ ਗੱਲ ਠੀਕ ਵਾ। ਚੱਲ ਲਾ ਤੂੰ ਫੁਲਕੇ ਤੇ ਫਿਰ ਮੈਂ ਦਵਾਈ ਤੇ ਖਾਵਾਂ।
ਚਲੋ ਮੈਂ ਲਾਉਂਦੀ ਆਂ।
ਨੀ ਦਲਜਿੰਦਰ, ਬਾਹਰ ਨਿਕਲ ਜਰੀ ਕੁ। ਹੈ ਆਵਾਜ਼ ਨਹੀਂ ਦਿੱਤੀ। ਨੀ ਦਲਜਿੰਦਰ, ਫੋਨ 'ਚ ਵੜੀ ਹੋਣੀ ਆ, ਅਜੇ ਸਵੇਰਾ ਸਵੇਰਾ ਵਾ, ਇੰਨਾ ਨਹੀਂ ਵੀ ਕੋਈ ਕੰਮ ਧੰਦਾ ਕਰ ਲਾ ਨਾ, ਸਵੇਰੇ ਸਵੇਰੇ ਫੋਨ ਲੈ ਕੇ ਬਹਿ ਜਾਣਾ ਹੁੰਦਾ ਵਾ। ਬੰਦਾ ਠੰਡੇ ਠੰਡੇ ਕੰਮ ਕਰ ਲੈਂਦਾ, ਦੁਪਹਿਰਾਂ ਨੂੰ ਫੋਨ ਲੈ ਕੇ ਬੈਠਾ ਰਵੇ ਭਾਵੇਂ, ਕਿਸੇ ਕੰਮ ਵੱਲ ਧਿਆਨ ਹੀ ਹੈ ਨਹੀਂਗਾ। ਸਾਨ ਕਰ ਛੱਡਦੀ ਮੈਨੂੰ ਵੀ ਆਪੇ ਕਰੂਗੀ।
ਹਾਂਜੀ, ਠੀਕ ਠਾਕ ਆ, ਵਧੀਆ। ਕਿੱਦਾਂ ਅਭੀ ਹੋਣੀ, ਠੀਕ ਠਾਕ ਆ? ਜਾਂਦਾ ਸਕੂਲ? ਠੀਕ ਆ, ਠੀਕ ਆ। ਹੋਰ ਬਾਕੀ ਸਾਰੇ ਠੀਕ ਠਾਕ ਆ ਨਾ? ਤੇ ਉਹ ਮੰਮੀ, ਉਹ ਭਲਾ ਲਾਗੇ ਜਿਹੜੇ ਚਾਚੇ ਹੁਣੀ ਆ, ਰੁਪਿੰਦਰ ਹੋਣੀ, ਉਹ ਭਲਾ ਠੀਕ ਠਾਕ ਆ ਸਾਰੇ? ਠੀਕ ਆ, ਠੀਕ ਆ। ਤੇ ਉਹਨਾਂ ਨੇ ਕਮਰੇ ਕੁਮਰੇ ਪਾਏ ਕਿ ਜਾਂ ਉਹੀ ਆ ਟੀਨਾਂ ਵਾਲੇ ਹੀ ਅਜੇ?
ਅੱਛਾ ਅੱਛਾ, ਠੀਕ ਆ। ਚਲੋ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਹੋ ਜਾਊਗਾ। ਤੇ ਰੁਪਿੰਦਰ ਕੀ ਕਰਦੀ ਹੁੰਦੀ ਹੈ? ਘਰੇ ਹੀ ਹੁੰਦੀ ਹੈ ਕਿ ਜਾਂ ਜਾਂਦੀ ਹੈ ਕਿਤੇ? ਠੀਕ ਆ, ਚੱਲ ਠੀਕ ਆ। ਮੰਮੀ, ਉਹ ਮੰਮੀ ਡਈ ਬਾਹਰ ਆਵਾਜ਼ਾਂ ਮਾਰਨ, ਮੈਂ ਉਹਦੀ ਵੀ ਸੁਣ ਲਾਂ ਕੀ ਕਹਿੰਦੀ ਹੈ। ਕੰਮ ਕਰਨਾ ਪੈ ਜੇ ਤੇ ਉਹ ਵੀ ਐਵੇਂ ਰੌਲੀ ਪਾਈ ਜਾਊਗੀ। ਮੈਂ ਵੇਖ ਲਾਂ ਭਲਾ ਕੀ ਕਹਿੰਦੀ, ਮੈਂ ਬਾਅਦ ਚ ਕਰਦੀ ਆ ਤੁਹਾਨੂੰ। ਚਲੋ ਠੀਕ ਹੈ। ਇਹ ਵੀ ਪਤਾ ਨਹੀਂ ਬਾਹਰ ਕਾਹਦੀ ਖੱਪ ਪਾਉਣ ਡਈ। ਜੇ ਕੋਈ ਕੰਮ ਕਰਨਾ ਹੁੰਦਾ ਕਰਿਆ ਕਰ, ਨਹੀਂ ਕਰਨਾ ਤੇ ਨਾ ਕਰਿਆ ਕਰ। ਐਵੇਂ ਬਾਹਰ ਬੈਠੀ ਨੇ ਬੁੜਬੁੜ ਕਰੀ ਜਾਣਾ ਹੁੰਦਾ ਵਾ ਬਸ।
ਚੱਲ ਤਿਆਰ ਤੇ ਹੋ ਗਏ ਆ, ਰੋਟੀ ਖਾ ਕੇ ਤੇ ਫੇਰ ਹੀ ਜਾਣਾ ਮੁੰਡੇ ਦੇ ਨਾਲ। ਕੀ ਪਤਾ ਉੱਥੇ ਕਿੰਨਾ ਕੁ ਟਾਈਮ ਲੱਗਣਾ। ਮੰਮੀ, ਕੀ ਟਾਈਮ ਕਰਨਾ?
ਕੁਛ ਨੀ ਪੁੱਤ, ਚੌਲ ਚੁਗਣ ਡਈ ਆ।
ਤੇ ਇਹ ਪਕਾਈ ਨੀ ਗਾ ਰੋਟੀ?
ਰੋਟੀ ਤਾਂ ਪਕਾਉਣੀ ਆ ਜੀ, ਤੂੰ ਜਾਣਾ ਕਿਤੇ?
ਉਹ ਮੈਂ ਸ਼ਹਿਰ ਜਾਣਾ ਸੀ ਮੁੰਡੇ ਨਾਲ, ਤੇ ਮੈਂ ਤਾਂ ਰੋਟੀ ਖਾ ਕੇ ਜਾਣਾ ਵਾ।
ਤੇ ਰੋਟੀ ਨੂੰ ਤਾਂ ਟਾਈਮ ਲੱਗ ਜਾਣਾ ਵਾ। ਤੇਰੇ ਕੋਲ ਪੈਸੇ ਹੈਗੇ ਆ?
ਪੈਸੇ ਤੇ ਮੇਰੇ ਕੋਲ ਹੈਗਾ, ਹਜ਼ਾਰ ਕੁ ਰੁਪਈਆ ਹੈਗਾ ਵਾ।
ਚੱਲ ਫਿਰ ਮੇਰਾ ਪੁੱਤ ਨਾ ਉੱਥੋਂ ਕੁਝ ਖਾ ਲਈ, ਤੇ ਮੈਂ ਤੇਰੇ ਆਉਂਦਿਆਂ ਨੂੰ ਰੋਟੀ ਬਣਾਉਣੀ ਆ, ਆਣ ਕੇ ਖਾ ਲਈ। ਉਹ ਮਹਾਰਾਣੀ ਤਾਂ ਅੰਦਰੋਂ ਨਹੀਂ ਨਿਕਲਦੀ, ਸਵੇਰੇ ਸਵੇਰੇ ਫੋਨ ਲੈ ਕੇ ਬਹਿ ਜਾਂਦੀ ਆ ਤੇ ਚੱਲ ਨਾ ਕਿਸੇ ਕੰਮ ਦਾ ਨਾ ਧੰਦੇ ਦਾ।
ਉਹ ਫੋਨ ਫਾਨ ਫਿਰ ਆਉਣ ਡਿਆ ਪਿੰਡੋਂ, ਚੱਲ ਕੋਈ ਗੱਲ ਨਹੀਂ, ਆਪੇ ਬਣਾ ਦਿੰਦੇ ਆ।
ਇਹਨੂੰ ਤਾਂ ਫੋਨ ਹੀ ਆਉਂਦੇ ਰਹਿਣੇ ਆ।
ਚੱਲ ਫਿਰ ਮੈਂ ਜਾਣਾ ਵਾ।
ਚੱਲ ਚੰਗਾ, ਮੈਂ ਆਉਂਦਿਆਂ ਨੂੰ ਬਣਾਉਂਦੀ ਰੋਟੀ, ਆਣ ਕੇ ਖਾ ਲਈ।
ਮੰਮੀ, ਤੁਸੀਂ ਆਵਾਜ਼ਾਂ ਮਾਰਨ ਡੇ?
ਆਵਾਜ਼ਾਂ ਤੇ ਮੈਂ ਮਾਰਨ ਡਈ ਹਾਂ, ਤੈਨੂੰ ਕੋਈ ਦੇ ਨਾਲ ਪਕਾਉਣ ਦਾ ਫਿਕਰ ਨਹੀਂ ਹੈਗਾ ਵੀ ਰੋਟੀ ਪਾਣੀ ਵੀ ਪਕਾਉਣਾ, ਕਿਸੇ ਨੇ ਖਾਣਾ ਵਾ।
ਲੱਗੀ ਸੀ ਮੰਮੀ ਮੈਂ, ਉਹ ਫੋਨ ਆਉਣ ਡਿਆ ਪਿਆ ਤੇ ਮੈਂ ਗੱਲ ਕਰਨ ਡਿਆ ਪਈ।
ਹਾਂ ਹਾਂ, ਸਵੇਰੇ ਸਵੇਰੇ ਤੈਨੂੰ ਫੋਨ ਆਉਣ ਲੱਗ ਪੈਂਦਾ। ਕਿਹੜੇ ਦਫ਼ਤਰ 'ਚ ਲੱਗੀ ਆ ਵੀ ਤੈਨੂੰ ਫੋਨ ਆਉਂਦਾ ਪੈਂਦੇ ਆ?
ਪਿੰਡੋਂ ਆਉਣ ਡਿਆ ਸੀ।
ਪਿੰਡੋਂ ਆਉਣ ਡਿਆ ਸੀ। ਜੇ ਤੇਰਾ ਘਰ ਵਾਲਾ ਬਾਹਰ ਵਾ, ਇਹਦਾ ਮਤਲਬ ਇਹ ਨਹੀਂਗਾ ਵੀ ਘਰ ਵਿੱਚ ਹੋਰ ਜੀ ਹੈ ਨਹੀਂਗੇ। ਮੁੰਡੇ ਨੇ ਸ਼ਹਿਰ ਜਾਣਾ ਸੀ, ਭੁੱਖਾ ਹੀ ਗਿਆ ਵਾ ਹੁਣ। ਕਿਤੇ ਕੰਮ ਵੱਲ ਵੀ ਧਿਆਨ ਦਿਆ ਕਰ।
ਚਲ ਗਿਆ ਵਾ?
ਚਲ ਗਿਆ ਵਾ ਕਿ ਜਾਣਾ ਹੀ ਉਹਨੇ? ਚਲ ਗਿਆ ਵਾ।
ਚਲ ਕੋਈ ਨਹੀਂ, ਕਰ ਲੈਣੀ ਆ ਮੈਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਰਾ ਦਿਨ ਅੰਦਰ ਕੀ ਆ। ਜਿਉਂ ਅੰਦਰ ਵੜਦੀ ਤੂੰ ਤੇ ਬਾਹਰ ਨਿਕਲਦਾ ਨਾ ਹੀ ਨਹੀਂ ਲੈਂਦੀ।
ਮੰਮੀ, ਕੰਮ ਕਰਕੇ ਕਰਨਾ ਵੀ ਕੀ ਹੁੰਦਾ ਵਾ, ਫਿਰ ਅੰਦਰ ਹੀ ਪੈਣਾ ਹੁੰਦਾ, ਹੋਰ ਕੀ ਕਰੇ ਬੰਦਾ ਬਾਹਰ ਬਹਿ ਕੇ।
ਕੰਮ ਤੇ ਬਹੁਤ ਤੂੰ ਨਾ ਲਸ਼ ਲਾਈ ਆ ਕਰ ਕਰਕੇ, ਮੇਰੇ ਸਿਰ ਤੇ ਸਹਾਨ ਵਾ ਵੀ ਆਪੇ ਕਰ ਲੈ। ਜੇ ਮੈਂ ਨਾ ਨਾ ਹੋਵਾਂ ਤਾਂ ਬਾਹਰੋਂ ਜਿਹੜੀ ਚੀਜ਼ ਮਰਜ਼ੀ ਚੁੱਕ ਕੇ ਕੋਈ ਲੈ ਜੇ, ਤੈਨੂੰ ਅੰਦਰ ਪਤਾ ਹੀ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ, ਕਰ ਲੈਣੀ। ਚੱਲ ਮੰਮੀ, ਸਾਨੂੰ ਵੀ ਪਤਾ ਹੁੰਦਾ ਵੀ ਮੰਮੀ ਬਾਹਰ ਹੈਗੀ ਆ, ਤਾਂ ਹੀ ਅੰਦਰ ਬੈਠੇ ਸੀ।
ਆਹੋ, ਆ ਲੈ ਫੜ ਫਿਰ ਚੌਲ ਤੇ ਜਾ ਜਾ ਕੇ ਬਣਾ।
ਕੋਈ ਨਹੀਂ, ਮੈਂ ਬਣਾ ਲੈਣੀ, ਤੁਸੀਂ ਗਰਮ ਨਾ ਹੋਵੋ ਬਹੁਤੇ, ਬਣਾ ਲੈਣੀ ਆ ਮੈਂ।
ਗਰਮ ਤੇ ਮੈਂ ਹੋਣਾ ਹੀ ਆ, ਤੂੰ ਨਿਆਣੀ ਤਾਂ ਹੁਣ ਹੈ ਹੀ ਨਹੀਂਗੀ, ਜਿੰਨਾ ਕੁ ਕੰਮ ਦੱਸਾਂ ਉਹਨਾਂ ਕਰਨਾ ਹੁੰਦਾ ਵਾ।
ਚੱਲ ਕੋਈ ਨਹੀਂ, ਠੰਡੇ ਰਹੋ, ਬਣਾ ਲੈਣੀ ਆ ਮੈਂ, ਕਰ ਲੈਣੀ ਆ ਸਾਰਾ ਕੰਮ।
ਇੱਕ ਆਨੇ ਮੁੰਡੇ ਨੇ ਫੋਨ ਬਾਹਰੋਂ ਘੱਲਤਾ ਹੀ ਏਡਾ ਅੰਤਰਾ ਛਿੱਤਰ ਜਿੱਡਾ।
ਮਾਤਾ ਦਾ ਵੀ ਨਾ ਕੋਈ ਨਹੀਂ ਹਾਲ ਹੈਗਾ, ਸਾਰਾ ਕੰਮ ਕਰਦੀ ਆ ਫਿਰ ਵੀ ਇਹਨੇ ਬੁੜ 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 ਕਰੀ ਜਾਣਾ ਹੁੰਦਾ ਵਾ। ਕੀ ਹੋ ਗਿਆ ਜੇ ਚੌਲ ਹੀ ਚੁੱਕਦੇ, ਹੋਰ ਇਹਨੇ ਕੀ ਕਰ ਲਿਆ ਭਲਾ? ਕਿੱਡਾ ਇਹਨੇ ਪਹਾੜ ਥੰਮਿਆ ਇਹਨੇ। ਮੈਂ ਹੀ ਆਂਦੀ ਕੰਮ ਕਰਦੀ ਆ, ਤੇ ਜੇ ਉਹ ਸ਼ਹਿਰ ਚਲ ਗਿਆ ਵਾ, ਉਹ ਕਿੱਡਾ ਉੱਥੇ ਦਫ਼ਤਰੇ ਗਿਆ ਵਾ ਵੀ ਕਿੱਡੀ ਉਹਨੇ ਡਿਊਟੀ ਕਰਨੀ ਜਾ ਕੇ।
ਆ ਜਾ ਕੇ ਫਿਰਨਾ ਤੇ ਮੁੰਡਿਆਂ ਦੇ ਨਾਲ ਹੀ ਆ, ਤੇ ਜੇ ਭੁੱਖਾ ਚੱਲ ਵੀ ਗਿਆ ਤਾਂ ਉੱਥੋਂ ਖਾ ਹੀ ਲੈਣਾ ਵਾ ਕੁਛ ਨਾ ਕੁਛ। ਸੜੀ ਰਹਿੰਦੀ, ਸੜੀ ਰਹਿੰਦੀ, ਬਸ ਉਹਨੂੰ ਹੀ ਪੁੱਛ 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 ਕਰਦੀ ਰਹਿੰਦੀ। ਬਾਹਰ ਵਾਲੇ ਦਾ ਇਹਨੇ ਕਦੀ ਨਾਂ ਨਹੀਂ ਲਿਆ ਹੈਗਾ, ਕਦੀ ਨਹੀਂ ਉਹਨੂੰ ਕਿਹਾ ਵੀ ਉਹ ਚੰਗਾ। ਚੱਲ ਕੋਈ ਨਹੀਂ, ਕਰਨਾ ਹੀ ਪੈਣਾ ਹੁਣ ਸਿਆਪਾ ਇਹਨਾਂ ਦਾ। ਕਰ ਦਿੰਨੀ ਆ, ਕਰ ਦਿੰਨੀ ਆ ਚੌਲ।
ਅੱਜ ਫੋਨ ਨਹੀਂ ਆ ਕੀਤਾ ਇਹਨੂੰ, ਇਹਨੂੰ ਲੈ ਕੇ ਨਾ ਫਿਰ ਬੰਬੀ ਤੇ ਜਾਣਾ। ਲਵਲੀ,
ਕੌਣ ਆ ਚੱਲਿਆ ਮਾਰਨ? ਆ ਜਾ ਪੁੱਤ, ਘਰੇ ਹੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹਿ ਜਾ।
ਹੋਰ ਸੁਣਾਓ, ਕੀ ਹਾਲ ਜੀ?
ਹਾਂ ਠੀਕ ਠਾਕ, ਤੂੰ ਸੁਣਾ?
ਲਵਲੀ ਕਿੱਥੇ ਗਿਆ?
ਲਵਲੀ ਸ਼ਹਿਰ ਨੂੰ ਗਿਆ ਜਰੀ ਕਾ।
ਅੱਛਾ, ਦੱਸਿਆ ਨਹੀਂ ਉਹਨੇ।
ਮਿਲਿਆ ਨਹੀਂ ਤੈਨੂੰ? ਹੁਣੇ ਗਿਆ, ਥੋੜਾ ਚਿਰ ਹੋਇਆ।
ਨਹੀਂ ਨਹੀਂ।
ਅੱਛਾ ਅੱਛਾ।
ਹਾਂਜੀ, ਮੈਂ ਥੋੜ੍ਹੀ ਦੇਰ ਆਇਆ, ਮੈਂ ਘਰੇ ਹੋਣਾ।
ਤੇ ਤੂੰ ਫੋਨ ਕਰ ਲੈਣਾ ਸੀ।
ਮੈਂ ਫੋਨ ਨਹੀਂ ਕੀਤਾ, ਮੈਂ ਕਿਹਾ ਘਰੇ ਹੀ ਹੋਣਾ ਮੈਂ ਕਿਹਾ।
ਕੰਮ ਹੀ ਕੋਈ?
ਹਾਂਜੀ ਹਾਂਜੀ।
ਅੱਛਾ ਪੁੱਤ, ਮੈਂ ਤਾਂ ਸੋਚਿਆ ਤੇਰੇ ਨਾਲ ਗਿਆ ਵਾ, ਫਿਰ ਹੋਰ ਕਿਸੇ ਮੁੰਡੇ ਨਾਲ ਗਿਆ ਹੋਣਾ ਵਾ।
ਨਹੀਂ ਨਹੀਂ ਆਂਟੀ, ਮੇਰੇ ਨਾਲ ਨਹੀਂ ਗਿਆ।
ਅੱਛਾ ਅੱਛਾ।
ਚਲੋ ਠੀਕ ਹੈ ਆਂਟੀ, ਚੱਲਦਾ ਫਿਰ ਮੈਂ।
ਬਹਿ ਜਾ, ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਜਾਵੀਂ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਹਾਂ, ਨਾਲੇ ਬਹਿ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ। ਹਾਂਜੀ, ਦੱਸੋ ਜੀ।
ਤੂੰ ਤਾਂ ਹੁਣ ਵਿਆਹਿਆ ਗਿਆ ਵਾ, ਟੱਬਰ ਵਾਲਾ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਏਦਾਂ ਕਰ ਹਾਂ, ਲਵਲੀ ਦਾ ਵੀ ਕਿਤੇ ਰਿਸ਼ਤਾ ਕਰਾ, ਕਿਤੇ ਮਾਰ ਝਾਤੀ, ਸਾਲੀ ਸੂਲੀ ਹੋਣੀ ਤੇਰੀ ਕੋਈ।
ਕੋਈ ਗੱਲ ਨਹੀਂ, ਕੱਲ੍ਹ ਹੀ ਕਰਾ ਦਿੰਦੇ ਆ।
ਆਹੋ, ਕਰਾ ਕੋਈ ਰਿਸ਼ਤਾ ਮੇਰਾ ਪੁੱਤ, ਚੱਲ ਇਹ ਵੀ ਘਰ ਰੋਜੂਗਾ, ਫਿਰਦਾ ਬੜਾ ਵਾ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕਰਵਾ ਦਿੰਦਾ ਮੈਂ ਵੇਖ ਕੇ ਨਾ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਰਿਸ਼ਤਾ ਕਰਾ ਦਿੰਦਾ।
ਹਾਂ, ਧਿਆਨ ਰੱਖੀ, ਆਪਣੇ ਘਰ ਦੀ ਨੂੰ ਕਵੀਂ ਵੀ ਸੌ ਹੁੰਦੀ ਆ ਮਾਸੀ ਦੀ ਧੀ, ਭੂਆ ਦੀ ਧੀ।
ਹਾਂਜੀ। ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਤੇ ਬਾਕੀ ਕੰਮ ਕਰਦਾ ਤਾਂ ਸਾਡੇ ਦਾ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਵਾ, ਹਨਾ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਰਿਸ਼ਤਾ ਮੈਂ ਕਰਾ ਦੂੰਗਾ।
ਚੱਲ ਬਣ ਕੇ ਵਿਚੋਲਾ।
ਆਂਟੀ, ਲਵਲੀ ਮੰਨੂਗਾ ਫੇਰ ਹੀ ਹੈ ਨਾ।
ਲੈ ਲਵਲੀ ਦੇ ਮੰਨਣ ਦੀ ਕਿਹੜੀ ਗੱਲ ਆ, ਲਵਲੀ ਨੂੰ ਮੈਂ ਮਨਾਉਣਾ, ਉਹਨੇ ਥੋੜਾ ਮੰਨਣਾ ਵਾ।
ਹੋਰ ਮੈਂ ਰਿਸ਼ਤੇ ਵੱਲੋਂ ਹਾਂ ਕਰਦਾ, ਲਵਲੀ ਮੰਨੇ ਹੀ ਨਾ।
ਤੂੰ ਲਵਲੀ ਦੀ ਹਾਂ ਹੀ ਸਮਝ ਜਦੋਂ ਮੈਂ ਹਾਂ ਕਰਤੀ ਆ।
ਕੋਈ ਗੱਲ ਨਹੀਂ, ਠੀਕ ਹੈ, ਫਿਰ ਵੇਖ ਲੈਣਾ ਰਿਸ਼ਤਾ ਆਂਟੀ।
ਆਹੋ ਆਹੋ, ਵੇਖ ਕੇ ਤੇ ਮੈਨੂੰ ਦੱਸੀ।
ਚਲੋ ਠੀਕ, ਚੰਗਾ ਜੀ।
ਚੰਗਾ ਬਾਊ, ਚੰਗਾ। ਚੱਲ ਲਵਲੀ ਦਾ ਵੀ ਕਿਤੇ ਵਿਆਹ ਹੋ ਜਾਊਗਾ ਨਾ, ਮੇਰੀ ਜਾਨ ਸੌਖੀ ਹੋ ਜਾਊਗੀ। ਕਦੀ ਕਿਸੇ ਮੁੰਡੇ ਨਾਲ ਚੱਲ ਜਾਂਦਾ ਈ, ਕਦੀ ਕਿਸੇ ਮੁੰਡੇ ਨਾਲ ਚੱਲ ਜਾਂਦਾ ਈ, ਸਮਾਂ ਨੀਗਾ ਚੰਗਾ ਤੇ ਮੇਰਾ ਧਿਆਨ ਨਾ ਇਹਦੇ ਵਿੱਚ ਹੀ ਰਹਿੰਦਾ ਵਾ ਹੁਣ।
ਮਾਤਾ, ਇਹਦੇ ਵਿਆਹ ਬਾਰੇ ਸੋਚਣ ਡਈ ਆ। ਇਹ ਤਾਂ ਮੈਂ ਇਹੋ ਜਿਹੀ ਮਿੱਟੀ ਪੁੱਟੂੰਗਾ ਨਾ, ਇਹ ਕਿਸੇ ਕੰਮ ਜੋਗਾ ਨਹੀਂ ਛੱਡਣਾ ਇਹਨੂੰ। ਜਿਹੜੇ ਕੰਮਾਂ 'ਚ ਮੈਂ ਪਿਆ ਨਾ, ਜੇ ਇਹ ਕੰਮਾਂ 'ਚ ਤੁਰ ਪਿਆ ਨਾ, ਇਹ ਕਿਸੇ ਜੋਗਾ ਵੀ ਨਹੀਂ ਰਹਿਣਾ।
ਬੱਲੇ ਦਲਜੀਤ, ਕਿੱਧਰ ਆਉਣ ਡਿਆ ਵਾ?
ਮੈਂ ਤੇਰੇ ਲਈ ਗਿਆ ਸੀ ਲਵਲੀ।
ਘਰ ਗਿਆ ਸੀ ਕੰਮ ਹੀ।
ਮੈਂ ਤੇਰੇ ਲਈ ਆਇਆ ਸੀ, ਮੈਂ ਕਿਹਾ ਮੈਨੂੰ ਵੀ ਕੰਮ ਹੀ ਯਾਰ ਸ਼ਹਿਰ, ਮੈਂ ਵੀ ਚੱਲ ਜਾਣਾ ਨਾਲ ਤੇਰੇ।
ਓਏ ਹੁਣ ਤੇ ਮੈਂ ਯਾਰ ਹੁਣੇ ਆਇਆ, ਸਵੇਰੇ ਚੱਲ ਜਾਂਗੇ।
ਤੇ ਹੁਣ ਤੇ ਚੱਲ ਛੱਡ, ਘਰ ਟਾਈਮ ਪਾਸ ਨਹੀਂ ਹੋਣਾ ਯਾਰ, ਚੱਲ ਮੋਟਰ ਤੇ ਚੱਲੀਏ।
ਆਹੋ। ਉਹ ਯਾਰ ਧੁੱਪ ਬੜੀ ਐ, ਹਲੇ ਕੀ ਕਰਾਂਗੇ ਉੱਥੇ?
ਉਹ ਧੁੱਪ ਧੱਪ ਨੂੰ ਛੱਡ, ਚੱਲ ਚੱਲੀਏ। ਚੱਲ ਮੇਰਾ ਵੀਰ ਚੱਲ ਬਹਿ।
ਯਾਰ ਕੀ ਕਰਨਾ ਉੱਥੇ ਜਾ ਕੇ?
ਉਹ ਨਹੀਂ, ਚੱਲ ਚੱਲੀਏ।
ਉਹ ਘਰਦਿਆਂ ਨੇ ਕਹਿਣਾ ਵੀ ਰੋਟੀ ਵੀ ਨਹੀਂ ਖਾ ਗਿਆ ਸਵੇਰ ਦਾ।
ਉਹ ਰੋਟੀ ਵੀ ਖਾ ਲਾਂਗੇ ਯਾਰ।